ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਰਮੇਸ਼ਰ ਨੇ ਪਰਮਾਰਥ ਦਾ ਮਾਰਗ ਸਰਬ ਹਰ ਸੰਗਤ ਲਈ ਸਹਿਜ ਰੂਪ ਦੇ ਵਿੱਚ ਦੇ ਦਿੱਤਾ। ਜੇਕਰ ਕੋਈ ਜੀਵ ਜਾਂ ਭਗਤ ਆਪਣੇ ਪਰਮਾਤਮਾ ਦਾ ਭੇਤ ਪਾਉਣਾ ਚਾਹਵੇ ਤੇ ਉਹ ਭੇਤ ਕਦੀ ਪਰਮਾਤਮਾ ਦਾ ਪਾਇਆ ਨਹੀਂ ਜਾ ਸਕਦਾ। ਪਰਮਾਤਮਾ ਦਾ ਭੇਤ ਪਾਉਣਾ ਹੀ ਕਠਿਨ ਹੈ, ਪਰਮਾਤਮਾ ਬਾਰੇ ਜਾਣਨਾ ਹੀ ਕਠਿਨ ਹੈ। ਇਹ ਤੇ ਪਾਰ ਬ੍ਰਹਮ ਪਤ ਪਰਮੇਸ਼ਵਰ ਨੇ ਆਪਣੀ ਕਿਰਪਾ ਕਰਕੇ ਸਰਬ ਹਰ ਸੰਗਤ ਨੂੰ ਆਪਣਿਆਂ ਚਰਨਾਂ ਦੇ ਧਾਰਨੀ ਬਣਾ ਲਿਆ। ਪਰਮੇਸ਼ਵਰ ਦੇ ਚਰਨਾਂ ਵਿੱਚ ਨਮਸਕਾਰ ਕਰਨੀ ਸਭ ਤੋਂ ਵੱਡੀ ਭਗਤੀ ਹੈ। ਪਰਮੇਸ਼ਵਰ ਦੇ ਚਰਨਾਂ ਦੇ ਵਿੱਚ ਆਪਣੇ ਅਵਸਥਾ ਨੂੰ ਰੱਖ ਦੇਣਾ ਇਹ ਜੀ ਭਗਤ ਦੀ ਸਭ ਤੋਂ ਵੱਡੀ ਅਜਿਹੇ ਰੂਪ ਦੇ ਵਿੱਚ ਵਿਸ਼ੇਸ਼ਤਾਈ ਜਾਂ ਕੁਰਬਾਨੀ ਹੈ, ਕਿਉਂਕਿ ਪਰਮਾਤਮਾ ਦਾ ਫਰਮਾਨ ਹੈ ਕਿ ਗੁਰਮੁਖੋ, ਮੇਰੇ ਬਿਨਾ ਤੁਹਾਡੀ ਕੌਣ ਕਰੇ ਪਹਿਚਾਣ? ਮੇਰੇ ਬਿਨਾ ਤੁਹਾਡੀ ਕੋਈ ਪਹਿਚਾਣ ਨਹੀਂ ਸੀ ਕਰ ਸਕਦਾ। ਤੁਸੀਂ ਨਹੀਂ ਜਾਣਦੇ ਕਿ ਅਸੀਂ ਕੌਣ ਹਾਂ। ਕੋਈ ਗੁਰਤ ਇਹ ਨਹੀਂ ਸੀ ਜਾਣਦਾ ਕਿ ਮੈਂ ਕੌਣ ਹਾਂ, ਤੇ ਮੈਂ ਮਾਤਲੋਕ ਵਿੱਚ ਆ ਕੇ ਤੁਹਾਡੀ ਪਹਿਚਾਣ ਕੀਤੀ ਆ, ਕਿਉਂਕਿ ਮੈਂ ਬੇਪਹਿਚਾਨ ਸਾਂ। ਮੈਂ ਬੇਪਹਿਚਾਨ ਨੇ ਤੁਹਾਨੂੰ ਮਾਤ ਲੋਕ ਵਿੱਚ ਆ ਕੇ ਆਪਣੀ ਪਹਿਚਾਨ ਦਿੱਤੀ। ਆਪਣੀ ਪਹਿਚਾਨ ਦੇ ਕੇ ਤੁਹਾਨੂੰ ਇੱਕ ਅਜਿਹੇ ਰੂਪ ਦੇ ਵਿੱਚ, ਅਮੋਲਕ ਰੂਪ ਦੇ ਵਿੱਚ ਉਹ ਵਸਤ ਤੁਹਾਡੇ ਹੱਥ ਵਿੱਚ ਰੱਖ ਦਿੱਤੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਤੁਹਾਡਾ ਮੇਰੇ ਤੇ ਬੜਾ ਵੱਡਾ ਅਹਿਸਾਨ ਹੈ। ਹਜੂਰ ਸ਼ਹਿਨਸ਼ਾਹ ਜੀ ਫਰਮਾਨ ਕੀਤਾ ਕਿ ਐ ਭਗਤੋ, ਤੁਹਾਡਾ ਮੇਰੇ ਤੇ ਬੜਾ ਵੱਡਾ ਅਹਿਸਾਨ ਹੈ ਕਿ ਤੁਸੀਂ ਆਪਣਾ ਜੀਵਨ ਪ੍ਰਭ ਦੀ ਝੋਲੀ ਦੇ ਵਿੱਚ ਪਾ ਦਿੱਤਾ ਹੈ। ਜੀਵ ਕੁਛ ਵੀ ਨਹੀਂ, ਜੇ ਪਰਮਾਤਮਾ ਦੀ ਕਿਰਪਾ ਨਹੀਂ ਤੇ ਅਸੀਂ ਕੁਛ ਵੀ ਨਹੀਂ। ਜੇ ਪ੍ਰਭੂ ਦੀ ਕਿਰਪਾ ਹੈ ਤੇ ਅਸੀਂ ਸੰਸਾਰ ਦੇ ਵਿੱਚ ਵਿਚਰਦੇ ਹਾਂ। ਅਸੀਂ ਸੰਸਾਰ ਦੇ ਵਿੱਚ ਹਰ ਘੜੀ, ਹਰ ਪਲ ਆਪਣੇ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਦੇ ਹਾਂ।
ਕਿਉਂਕਿ ਬਿਨਾਂ ਕਿਰਪਾ ਤੋਂ ਸਰਬਹਰ ਸੰਗਤ ਜੀ ਇਹ ਜੀਵਨ ਜਿਹੜਾ ਅਧੂਰੇ ਦਾ ਅਧੂਰਾ ਹੁੰਦਾ ਹੈ। ਕਿਰਪਾ ਦੇ ਨਾਲ ਹੀ ਜੀਵ ਆਪਣੇ ਪ੍ਰਭੂ ਦੇ ਚਰਨਾਂ ਦੇ ਨਾਲ ਜੁੜਦਾ ਹੈ। ਜਦੋਂ ਜੀਵ ਤੇ ਕਿਰਪਾ ਹੋ ਜਾਂਦੀ ਹੈ, ਬਖਸ਼ਿਸ਼ ਹੋ ਜਾਂਦੀ ਹੈ, ਉਹ ਆਪਣੇ ਪ੍ਰਭੂ ਦੇ ਚਰਨਾਂ ਦਾ ਤਾਰ ਨਹੀਂ ਬਣਦਾ। ਉਹਦੀ ਅੰਤਰ ਆਤਮਾ ਵਿੱਚ ਜਾਗਰਤੀ ਆਉਂਦੀ ਹੈ। ਉਸ ਜਾਗਰਤੀ ਵਿੱਚ ਅੰਤਰ ਆਤਮਾ ਦੀ ਸੱਚ ਆਵਾਜ਼ ਹੁੰਦੀ ਹੈ। ਉਸ ਸੱਚ ਆਵਾਜ਼ ਦੇ ਵਿੱਚ ਤੂੰ ਮੇਰਾ ਤੇ ਮੈਂ ਤੇਰਾ ਇੱਕ ਸੱਚ ਦੀ ਪਰਿਭਾਸ਼ਾ ਹੁੰਦੀ ਹੈ। ਹੇ ਪ੍ਰਭੂ, ਹੇ ਅਕਾਲ ਪੁਰਖ, ਤੂੰ ਮੇਰਾ ਤੇ ਮੈਂ ਤੇਰਾ। ਉਸ ਗੱਲ ਨੂੰ ਇੱਕ ਅਜਿਹੇ ਰੂਪ ਵਿੱਚ ਹਜ਼ੂਰ ਸ਼ਹਿਨਸ਼ਾਹ ਜੀ ਨੇ ਮੁਖਾਤਬ ਕੀਤਾ ਕਿ ਗੁਰਸਿੱਖੋ, ਇਹ ਸੋਹੰਗ ਸ਼ਬਦ ਦੀ ਦਾਤ ਬਿਨਾਂ ਭਗਤਾਂ ਤੋਂ ਕਦੀ ਕਿਸੇ ਦੇ ਹਿੱਸੇ ਆਈ ਹੀ ਨਹੀਂ, ਇਹ ਭਗਤਾਂ ਦੇ ਹਿੱਸੇ ਆਈ ਹੈ ਤੇ ਮੈਂ ਤੁਹਾਡੇ ਕਰਕੇ ਹੀ ਮਾਤ ਲੋਕ ਦੇ ਵਿੱਚ ਤੁਹਾਨੂੰ ਇਹ ਸੱਚੇ ਨਾਮ ਦੀ ਦਾਤ ਦਿੱਤੀ ਹੈ। ਸਰਬਹਰ ਸੰਗਤ ਜੀ, ਉਹ ਇੱਕ ਅਜਿਹੇ ਰੂਪ ਵਿੱਚ ਹੋਣੀ ਚਾਹੀਦੀ ਹੈ ਕਿ ਜੀਵ ਦੀ ਅੰਤਰਾਤਮਾ ਵਿੱਚ ਇੱਕ ਵਿਸ਼ਵਾਸ ਹੋਣਾ ਚਾਹੀਦਾ, ਇੱਕ ਭਰਵਾਸਾ ਹੋਣਾ ਚਾਹੀਦਾ, ਇੱਕ ਸੱਚ ਦੀ ਵਿਵਸਥਾ ਹੋਣੀ ਚਾਹੀਦੀ, ਇੱਕ ਸੱਚ ਦਾ ਰੂਪ ਹੋਣਾ ਚਾਹੀਦਾ, ਇੱਕ ਅਜਿਹਾ ਰੂਪ ਗੁਰਸਿੱਖ ਦਾ ਹੋਣਾ ਚਾਹੀਦਾ ਜਿਸ ਦੇ ਵਿੱਚ ਇੱਕ ਰੂਪ ਹੋਵੇ ਪਰਮਾਤਮਾ ਦਾ, ਇੱਕ ਰੂਪ ਹੋਵੇ ਆਤਮਾ ਦਾ। ਪਰਮਾਤਮਾ ਤੇ ਆਤਮਾ, ਆਤਮਾ ਤੇ ਪਰਮਾਤਮਾ ਦੀ ਮਿਲਣੀ ਨੂੰ ਸੋਹੰਗ ਦਾ ਰੂਪ ਦੇ ਦਿੱਤਾ। ਸੋ ਪਰਮਾਤਮਾ ਹੰਗ ਆਤਮਾ, ਪਰਮਾਤਮਾ ਤੇ ਆਤਮਾ, ਆਤਮਾ ਤੇ ਪਰਮਾਤਮਾ ਦੀ ਧਾਰ ਨੂੰ ਸੋਹੰਗ ਦਾ ਰੂਪ ਦਿੱਤਾ। ਤੂੰ ਮੇਰਾ ਤੇ ਮੈਂ ਤੇਰਾ। ਮਹਾਰਾਜ ਸਾਰੇ ਰਾਜਿਆਂ ਦਾ ਰਾਜਾ, ਸ਼ੇਰ ਸਿੰਘ ਸਾਰੇ ਸੰਸਾਰ ਨੂੰ ਭੈ ਵਿੱਚ ਰੱਖਣ ਵਾਲੀ ਸਮਰੱਥ ਤਾਕਤ, ਵਿਸ਼ਨੂੰ ਪਰਮੇਸ਼ਰ ਆਪ ਹੀ ਪ੍ਰਿਤਪਾਲਕ ਬਣਦਾ, ਆਪ ਹੀ ਪਾਲਣਹਾਰ ਹੈ। ਭਗਵਾਨ ਦੀ ਜੈ, ਉਸ ਪੁਰਖ ਅਕਾਲ ਦੀ ਸਦਾ ਹੀ ਜੈ ਹੁੰਦੀ ਹੈ ਜੋ ਨਿਰਗੁਣ ਹੈ, ਨਿਰੰਕਾਰ ਹੈ, ਜੋਤ ਸਰੂਪ ਹੈ, ਸ਼ਬਦ ਦੀ ਤਾਰ ਹੈ, ਆਦਿ ਜੁਗਾਦਿ ਸੱਤ ਤੇ ਸੱਚ ਹੈ ਤੇ ਹਰ ਜਗ੍ਹਾ ਸੁਭਾਇਮਾਨ ਹੈ, ਉਸੇ ਅਕਾਲ ਪੁਰਖ ਦੀ ਸਦਾ ਹੀ ਜੈ ਹੁੰਦੀ। ਪਰਮੇਸ਼ਰ ਨੇ ਹੁਕਮ ਦੇ ਦਿੱਤਾ, ਕਿਉਂਕਿ ਪਰਮੇਸ਼ਰ ਦਾ ਹੁਕਮ ਮੰਨਣਾ ਗੁਰਸਿੱਖ ਲਈ ਸਭ ਤੋਂ ਵੱਡੀ ਫਕੀਰੀ ਹੁੰਦੀ ਹੈ ਕਿ ਗੁਰਸਿੱਖੋ, ਇਹ ਤੁਸੀਂ ਸ਼ਬਦ ਪੰਜ ਵਾਰ ਸਵੇਰੇ ਤੇ ਪੰਜ ਵਾਰ ਰਾਤ ਨੂੰ ਸੌਣ ਲੱਗਿਆਂ ਬੋਲਣਾ, ਤੁਹਾਥੋਂ ਕੋਈ ਭਗਤੀ ਸਿਮਰਨ ਪੂਜਾ ਪਾਠ ਨਹੀਂ ਕਰਾਉਣਾ, ਸੌਂਦਿਆਂ ਜਾਗਦਿਆਂ ਬਸ ਇਹ ਮੇਰਾ ਸ਼ਬਦ ਦਾ ਜੈਕਾਰ ਬੋਲਣਾ ਹੈ। ਸਰਬਹਰ ਸੰਗਤ ਜੀ, ਇੰਨਾ ਸਹਿਜ ਮਾਰਗ ਕਿਉਂ ਦੇਤਾ ਪਰਮਾਤਮਾ ਨੇ? ਕਿਉਂਕਿ ਪਹਿਲੀ ਵਾਰ ਮਾਤ ਲੋਕ ਵਿੱਚ ਪਰਮੇਸ਼ਰ ਨੇ ਆਪਣੀ ਅਗੰਮਤਾ ਦੀ ਖੇਲ ਕੀਤੀ, ਜਿਸ ਨੂੰ ਅੱਜ ਤੱਕ ਕੋਈ ਵੀ ਵਿਦਵਾਨੀ ਜਾਂ ਗਿਆਨੀ ਇਸ ਗੱਲ ਨੂੰ ਸਮਝ ਨਹੀਂ ਸਕਿਆ, ਕਿਉਂਕਿ ਗਿਆਨ ਤੋਂ ਉੱਪਰ ਦੀ ਗੱਲ ਹੈ। ਇਹ ਅਜਿਹੇ ਰੂਪ ਵਿੱਚ ਹੈ ਕਿ ਪਰਮਾਰਥ ਦੇ ਮਾਰਗ ਨੂੰ ਸਮਝਣਾ ਹੀ ਕਠਿਨ ਹੈ। ਪਰਮਾਰਥ ਦਾ ਮਾਰਗ ਇੱਕ ਅਜਿਹੇ ਰੂਪ ਵਿੱਚ ਹੈ ਜਿਸ ਨੂੰ ਪਰਮਾਤਮਾ ਨੇ ਆਪ ਮਾਤ ਲੋਕ ਵਿੱਚ ਆ ਕੇ ਲਾਗੂ ਕੀਤਾ। ਸਰਬਹਰ ਸੰਗਤ ਜੀ, ਪਰਮਾਤਮਾ ਤੇ ਪਹਿਲਾਂ ਵੀ ਸੁਭਾਇਮਾਨ, ਪਰਮਾਤਮਾ ਅੱਜ ਵੀ ਸੁਭਾਇਮਾਨ ਤੇ ਪਰਮਾਤਮਾ ਜੁਗਾਂ ਪਰਮਾਨ ਤੱਕ ਸਦਾ ਇੱਕ ਰੂਪ ਵਿੱਚ ਰਹਿੰਦਾ, ਪਰਮਾਤਮਾ ਦੀ ਤਾਰ ਦੇ ਵਿੱਚ ਕਦੀ ਅੰਤਰ ਨਹੀਂ ਆਉਂਦਾ। ਪਰ ਇੱਕ ਉਹ ਸਮਾਂ ਆਉਂਦਾ ਹੈ ਸੰਸਾਰ ਦੇ ਵਿੱਚ ਜਦੋਂ ਸੰਸਾਰ ਦਾ ਪਾਰ ਉਤਾਰਾ ਕਰਨਾ, ਜਦੋਂ ਜੀਵਾਂ ਜੰਤੂਆਂ ਨੂੰ ਪਰਮੇਸ਼ਵਰ ਨੇ ਲੇਖੇ ਲਾਉਣਾ, ਜਦੋਂ ਕਿ ਬਤਾਲੀ ਲੱਖ ਜੂਨੀ ਨੂੰ ਲੇਖੇ ਲਾਇਆ, ਇਸੇ ਤਰ੍ਹਾਂ ਆਪਣੇ ਆਪ ਭਗਤਾਂ ਨੂੰ ਲੇਖੇ ਲਾਉਣ ਵਾਸਤੇ ਪਰਮਾਤਮਾ ਨੂੰ ਮਾਤ ਲੋਕ ਵਿੱਚ ਆਪਣਾ ਅਵਤਰੀਕਰਨ ਕਰਨਾ ਪਿਆ। ਸਰਬ ਹਰ ਸੰਗਤ, ਪਰਮਾਤਮਾ ਨੇ ਮਾਤ ਲੋਕ ਵਿੱਚ ਆਪਣਾ ਅਵਤਰੀਕਰਨ ਕੀਤਾ। ਸੋਹੰਗ ਸ਼ਬਦ ਦੀ ਦਾਤ ਤੁਹਾਡੀ ਹਿੱਸੇ ਲੈ ਕੇ ਆਂਦੀ, ਸੋਹੰਗ ਸ਼ਬਦ ਦੀ ਦਾਤ ਨਾਲ ਤੁਹਾਡੀਆਂ ਝੋਲੀਆਂ ਭਰ ਦਿੱਤੀਆਂ। ਕਿਉਂਕਿ ਗੁਰਸਿੱਖ ਕੀ ਹੈ, ਗੁਰਸਿੱਖ ਦਾ ਰੂਪ ਕੀ ਹੈ? ਗੁਰਸਿੱਖ ਦਾ ਰੂਪ ਇੰਨਾ ਵੱਡਾ ਹੈ ਜਿਸ ਨੂੰ ਸੰਸਾਰ ਵਿੱਚ ਕਿਸੇ ਅਲਫਾਜ਼ਾਂ ਵਿੱਚ ਦੱਸਿਆ ਨਹੀਂ ਜਾ ਸਕਦਾ। ਕਿਉਂਕਿ ਪਰਮਾਤਮਾ ਨੂੰ ਬੇਪਰਵਾਹ, ਲਾਪਰਵਾਹ ਤੇ ਅਣਗਿਣਤ ਕੋਟਨ ਕੋਟ ਭਗਤਾਂ ਨੂੰ ਇੱਕ ਛਿਣ ਪਲ ਵਿੱਚ ਤਾਰਨ ਵਾਲਾ ਪਰਮਾਤਮਾ ਖੁਦ ਆਪ ਹੈ। ਪਰਮਾਤਮਾ ਨੇ ਬੇਪਰਵਾਹੀ ਦੇ ਵਿੱਚ ਹੀ ਤੁਹਾਨੂੰ ਤਾਰਿਆ, ਪਰਮਾਤਮਾ ਨੇ ਆਪਣੀ ਬੇਪਰਵਾਹੀ ਦੇ ਵਿੱਚ ਹੀ ਤੁਹਾਨੂੰ ਆਪਣੇ ਚਰਨਾਂ ਨਾਲ ਲਾ ਲਿਆ। ਸਰਬ ਹਰ ਸੰਗਤ ਜੀ, ਉਸ ਬੇਪਰਵਾਹੀ ਦਾ ਕੋਈ ਵਿਸਥਾਰ ਨਹੀਂ ਕਰ ਸਕਦਾ। ਪਰਮਾਰਥ ਦੇ ਮਾਰਗ ਨੂੰ ਦੱਸਣਾ ਕਠਿਨ ਹੈ, ਉਸ ਪਰਮਾਤਮਾ ਦੇ ਸ਼ਬਦ ਦੀ ਰਚਨਾ ਨੂੰ ਦੱਸਣਾ ਕਠਿਨ ਹੈ, ਉਹ ਪਰਮਾਤਮਾ ਦੀ ਅਗੰਮਤਾ ਦੀ ਧਾਰ ਨੂੰ ਚੰਦ ਲਫ਼ਜ਼ਾਂ ਵਿੱਚ ਬਿਆਨ ਕਰਨਾ ਵੀ ਕਠਿਨ ਹੈ ਕਿ ਪਰਮਾਰਥ ਦਾ ਮਾਰਗ ਕੀ ਹੈ, ਪਰਮਾਤਮਾ ਦੀ ਧਾਰ ਕੀ ਹੈ। ਉਹ ਆਦਿ ਜੁਗਾਦਿ ਸੱਚ ਤੇ ਸੱਚ ਦੀ ਧਾਰ ਹੈ, ਉਹ ਆਦਿ ਜੁਗਾਦਿ ਸੱਚ ਤੇ ਸੱਚ ਦੀ ਵਿਵਸਥਾ ਹੈ। ਉਹ ਅਜਿਹਾ ਰੂਪ ਹੈ ਜਿਸ ਨੂੰ ਬਾਹਰੀ ਰੂਪ ਵਿੱਚ ਅੱਜ ਤੱਕ ਕੋਈ ਦੱਸ ਸਕਿਆ ਨਹੀਂ ਸੀ। ਪਰਮਾਤਮਾ ਨੇ ਤੁਹਾਨੂੰ ਉਹ ਬਾਹਰੀ ਰੂਪ ਆ ਕੇ ਦੱਸਿਆ ਕਿ ਆਓ ਗੁਰਮੁਖੋ, ਮੈਂ ਤਾਂ ਤੁਹਾਡੇ ਸਾਹਮਣੇ ਹਾਂ, ਸਨਮੁਖ ਹਾਂ, ਸਾਖਾਤ ਹਾਂ ਤੇ ਆਪਣੇ ਸੱਤ ਸਿੰਘਾਸਨ ਤੇ ਮੈਂ ਬਿਰਾਜਮਾਨ। ਕੀ ਕਦੀ ਪਰਮਾਤਮਾ ਨਾਲ ਕਿਸੇ ਭਗਤ ਨੇ ਬਚਨ ਕੀਤੇ ਸੀ? ਕਦੀ ਵੀ ਨਹੀਂ। ਜੋ ਸਾਹਮਣੇ ਬਹਿ ਕੇ ਕਰੇ ਬਚਨ ਬੱਚਿਆਂ ਵਾਂਗ ਗੋਦ ਉਠਾਈਆ, ਖੁੱਲੀ ਅੱਖ ਵੇਖਿਆ ਭਗਵਾਨ ਭਗਤ ਖੁਸ਼ੀ ਮਨਾਏਦਾ। ਭਗਤਾਂ ਨੇ ਖੁੱਲੀ ਅੱਖ ਦੇ ਨਾਲ ਭਗਵਾਨ ਨੂੰ ਦੇਖਿਆ, ਭਗਵਾਨ ਦਾ ਦਰਸ਼ਨ ਦੀਦਾਰ ਕੀਤਾ। ਇਹੀ ਫਰਕ ਹੈ ਕਿ ਭਗਤਾਂ ਨੂੰ ਆਪਣੇ ਬਾਰੇ ਦੱਸ ਦਿੱਤਾ ਕਿ ਗੁਰਮੁਖੋ, ਤੁਸੀਂ ਮੇਰੇ ਤੇ ਮੈਂ ਤੁਹਾਡਾ ਭਗਵਾਨ ਹਾਂ, ਤੇ ਆਪਣਾ ਘਰ-ਬਾਰ ਵੀ ਇੱਕੋ ਹੈ। ਤੁਸੀਂ ਮੇਰੇ ਮੈਂ ਤੁਹਾਡਾ, ਦੋਹਾਂ ਦਾ ਇੱਕੋ ਘਰ-ਬਾਰ, ਭਗਤ ਦੁਆਰਾ ਸੋਭਾ ਪਾਈਆ। ਇੱਕੋ ਘਰ-ਬਾਰ ਹੈ ਤੁਹਾਡਾ ਮੇਰਾ, ਮੈਂ ਕੋਈ ਫਰਕ ਨਹੀਂ ਰੱਖਿਆ। ਮੈਂ ਤੁਹਾਨੂੰ ਸੱਚ ਦੇ ਰੂਪ ਦੇ ਵਿੱਚ ਟਾਲਿਆ ਹੈ ਤੇ ਮੈਂ ਤੁਹਾਡੇ ਕੋਲੋਂ ਵੀ ਇਹੀ ਆਸ ਕਰਦਾ ਹਾਂ ਕਿ ਤੁਸੀਂ ਇੱਕ ਰੂਪ ਹੋ ਕੇ, ਭਗਤ ਹੋ ਕੇ ਇੱਕ ਅਜਿਹਾ ਰੂਪ ਬਣ ਜਾਓ ਕਿ ਸੰਸਾਰ ਦੇ ਵਿੱਚ ਇਹ ਦੱਸ ਸਕੋ ਕਿ ਅਸੀਂ ਪੁਰਖ ਅਕਾਲ ਦਾ ਇਸ਼ਟ ਰੱਖਿਆ ਹੈ। ਨਿਰਗੁਣ ਜੋਤ ਪੁਰਖ ਅਕਾਲ ਦਾ ਕੇਵਲ ਇਸ਼ਟ ਰੱਖਣਾ, ਸਤਿਗੁਰ ਕੇਵਲ ਸ਼ਬਦ।
ਪਰਮਾਰਥ ਦਾ ਮਾਰਗ ਇੱਕ ਅਜਿਹੇ ਰੂਪ ਦੇ ਵਿੱਚ ਸੰਸਾਰ ਦੇ ਵਿੱਚ ਲਾਗੂ ਕੀਤਾ ਕਿ ਤੁਹਾਨੂੰ ਹਰ ਜਗ੍ਹਾ ਤੋਂ ਪਰਮਾਤਮਾ ਨੇ ਆਪ ਜਾ ਕੇ ਲੱਭਿਆ। ਅੱਜ ਇੱਕ ਵੀ ਗੁਰਸਿੱਖ ਇਹ ਨਹੀਂ ਕਹਿ ਸਕੇਗਾ ਕਿ ਮੈਂ ਆਪਣੇ ਪਰਮਾਤਮਾ ਨੂੰ ਆਪ ਲੱਭਿਆ। ਸਰਬਹਰ ਸੰਗਤ ਜੀ, ਪਰਮੇਸ਼ਵਰ ਨੇ ਤੁਹਾਡੇ ਗ੍ਰਹਿ ਗ੍ਰਹਿ ਜਾ ਕੇ ਚਰਨਾਂ ਦੀ ਛੋਹ ਦਿੱਤੀ ਤੇ ਤੁਹਾਨੂੰ ਆਪਣਾ ਬਣਾ ਕੇ ਤੁਹਾਡੇ ਲੈਣੇ ਦੇਣੇ ਪੂਰੇ ਕੀਤੇ। ਜਿਵੇਂ ਜਿਵੇਂ ਲੇਖ ਤਿਵੇਂ ਤਿਵੇਂ ਮੁੱਕਦਾ ਤੇ ਲੈਣੇਦਾਰ ਨੱਠਾ ਆਇਆ ਤੁਹਾਡੇ ਲੈਣੇ ਦੇਣੇ ਪੂਰੇ ਕਰਨ ਵਾਸਤੇ, ਤੁਹਾਡੇ ਲਈ ਅਸੂਲ ਬਣਾਤੇ। ਮੇਰਾ ਗੁਰਸਿੱਖ ਚਿੱਟੇ ਬਸਤਰ ਪਹਿਨੇਗਾ। ਚਿੱਟਾ ਬਸਤਰ ਬਣਾਉਣ ਲੱਗਿਆ ਪਰਮੇਸ਼ਵਰ ਨੇ ਕਿਸ ਤਰ੍ਹਾਂ ਆਦਿ ਨਿਰੰਜਨ ਨੂਰ ਮਹਾਨ ਨੂੰ ਮਾਤ ਲੋਕ ਦੇ ਵਿੱਚ ਚੁਣਿਆ, ਕਿਸ ਤਰ੍ਹਾਂ ਪਰਮੇਸ਼ਵਰ ਨੇ ਤੁਹਾਨੂੰ ਚਿੱਟੇ ਬਸਤਰ ਪਹਿਨਾ ਕੇ ਉਹ ਰੰਗ ਚਾੜ ਦਿੱਤਾ ਜਿਹੜਾ ਜਨਮ ਤੋਂ ਪਹਿਲਾਂ ਤੇ ਮਰਨ ਤੋਂ ਬਾਅਦ ਵੀ ਕਦੀ ਉਤਰਦਾ ਨਹੀਂ। ਚਿੱਟਾ ਬਸਤਰ ਪ੍ਰਭ ਦਾ ਰੰਗ ਮਜੀਠੀ ਜਨਮ ਤੋਂ ਪਹਿਲਾਂ ਤੇ ਮਰਨ ਤੋਂ ਬਾਅਦ ਵੀ ਕਦੀ ਉਤਰਦਾ ਨਹੀਂ। ਪਰਮੇਸ਼ਵਰ ਨੇ ਚਿੱਟੇ ਬਸਤਰ ਇਸ ਕਰਕੇ ਪਹਿਨਾਤੇ ਕਿ ਤੁਸੀਂ ਕਹਿ ਸਕੋ ਕਿ ਅਸੀਂ ਪੁਰਖ ਅਕਾਲ ਦੇ ਹੱਟ ਵਿੱਚ ਵਿਖੀਆਂ ਹੋਈਆਂ ਉਹ ਭਗਤ ਆਤਮਾ ਹਾਂ ਜਿਨ੍ਹਾਂ ਨੇ ਇੱਕੋ ਓਟ ਆਪਣੇ ਪੁਰਖ ਅਕਾਲ ਦੀ ਰੱਖੀ ਆ, ਹੋਰ ਅਸੀਂ ਕੋਈ ਗੱਲ ਰੱਖੀ ਹੀ ਨਹੀਂ। ਇੱਕੋ ਓਟ ਪੁਰਖ ਅਕਾਲ ਦੀ, ਇੱਕ ਓਟ ਰੱਖ ਲਈ ਹੈ ਪੁਰਖ ਅਕਾਲ ਦੀ। ਸ਼ਹਿਨਸ਼ਾਹ ਜੀ ਫਰਮਾਨ ਕੀਤਾ ਕਿ ਮੇਰਾ ਗੁਰਸਿੱਖ ਨਿੰਦਿਆ ਚੁਗਲੀ ਦੇ ਵਿੱਚ ਨਾ ਆਵੇ। ਗੁਰਸਿੱਖ ਦੇ ਅੰਦਰ ਇੱਕ ਸੱਚ ਦਾ ਰੂਪ ਹੋਣਾ ਚਾਹੀਦਾ ਹੈ, ਸੱਚ ਦੀ ਪ੍ਰਕਿਰਿਆ ਹੋਣੀ ਚਾਹੀਦੀ ਹੈ। ਗੁਰਸਿੱਖ ਦੇ ਅੰਦਰ ਝੂਠ ਝੂਠ ਨਾ ਹੋਵੇ, ਗੁਰਸਿੱਖ ਦੇ ਅੰਦਰ ਸੱਤ ਤੇ ਸੱਚ ਦਾ ਰੂਪ ਹੋਵੇ। ਗੁਰਸਿੱਖ ਦਾ ਇੱਕ ਜੀਵਨ ਮਰ ਜੀਵਤ ਜੀਵਨ ਹੋਵੇ। ਇਸ ਜੀਵਨ ਦੇ ਵਿੱਚ ਵਿਚਰਦਿਆਂ ਹੋਇਆਂ ਗੁਰਸਿੱਖ ਆਪਣੇ ਪਰਮਾਤਮਾ ਦੇ ਕਰੀਬ ਤੋਂ ਕਰੀਬ ਹੋ ਜਾਂਦਾ, ਜਿੱਥੇ ਕਦੀ ਵਿਛੋੜਾ ਹੁੰਦਾ ਨਹੀਂ। ਉਸ ਵਿਛੋੜੇ ਨੂੰ ਦੂਰ ਕਰਨ ਵਾਸਤੇ ਹਜੂਰ ਸ਼ਹਿਨਸ਼ਾਹ ਜੀ ਨੇ ਸੱਸੇ ਉੱਪਰ ਲਾਇਆ ਹੋੜਾ, ਨਿਰਗੁਣ ਸਰਗੁਣ ਰੂਪ ਵਟਾਇਂਦਾ, ਹਾਹੇ ਨੂੰ ਮੋੜ ਕੇ ਰੱਖ ਦਿੱਤਾ, ਬ੍ਰਹਮ ਨੂੰ ਹੰਗ ਨੂੰ ਤੁਹਾਡੀ ਸੁਖਮਨ ਨਾੜੀ ਦੇ ਨਾਲ ਜੋੜ ਦਿੱਤਾ ਕਿ ਭਗਤ ਭਗਵਾਨ ਦਾ ਕਦੀ ਵਿਛੋੜਾ ਹੁੰਦਾ ਹੀ ਨਹੀਂ। ਮੇਰਾ ਗੁਰਸਿੱਖ ਚਾਹ ਨਹੀਂ ਪੀਵੇਗਾ, ਗੁਰਸਿੱਖ ਮੀਟ ਆਂਡਾ ਸ਼ਰਾਬ ਆਦਿ ਵਸਤੂਆਂ ਦਾ ਸੇਵਨ ਨਹੀਂ ਕਰੇਗਾ। ਸਰਬਹਰ ਸੰਗਤ ਜੀ, ਕਿਉਂ ਨਹੀਂ ਕਰੇਗਾ? ਅਸੂਲ ਬਣਾਤਾ ਹਜੂਰ ਸ਼ਹਿਨਸ਼ਾਹ ਜੀ ਨੇ, ਨਿਜ਼ਮ ਬਣਾ ਦਿੱਤੇ ਤੇਤੀ ਕਿ ਗੁਰਸਿੱਖੋ ਤੁਸੀਂ ਇਹਨਾਂ ਤੇ ਚੱਲਣ ਦੀ ਕੋਸ਼ਿਸ਼ ਕਰਨੀ। ਗੁਰਮੁਖ ਮਾਨਸ ਜਨਮ ਜਿੱਤਿਆ ਜਿਸ ਜਿੱਤਿਆ ਨਿਰੰਕਾਰ, ਪਰਮਾਤਮਾ ਨੂੰ ਜਿੱਤਦਾ ਹੈ ਗੁਰਸਿੱਖ ਆਪੋ ਦੀ ਕਿਰਪਾ ਦੇ ਨਾਲ। ਗੁਰਸਿੱਖ ਨੀਵਾਂ ਹੁੰਦਾ ਹੈ ਪਰਮਾਤਮਾ ਦੇ ਦੁਆਰੇ ਤੇ ਪਰਮਾਤਮਾ ਦੀ ਰਹਿਮਤ ਦੇ ਨਾਲ। ਜੇ ਗੁਰਸਿੱਖ ਦਾ ਮਸਤਕ ਆਪਣੇ ਪ੍ਰਭੂ ਦੇ ਚਰਨਾਂ ਦੇ ਉੱਪਰ ਨਮਸਤਕ ਹੁੰਦਾ ਤੇ ਇਸ ਤੋਂ ਵੱਡੀ ਸੰਸਾਰ ਵਿੱਚ ਕੋਈ ਭਗਤੀ ਨਹੀਂ ਜੋ।
ਜਦੋਂ ਪਰਮਾਤਮਾ ਦੇ ਚਰਨਾਂ ਵਿੱਚ ਗੁਰਸਿੱਖ ਨਤਮਸਤਕ ਹੁੰਦਾ ਹੈ ਤੇ ਗੁਰਸਿੱਖ ਦੇ ਮੱਥੇ ਦੇ ਲੇਖ ਬਦਲ ਜਾਂਦੇ ਨੇ। ਗੁਰਸਿੱਖ ਦਾ ਤਕਦੀਰਾਂ ਨੂੰ ਤਦਬੀਰਾਂ ਵਿੱਚ ਬਦਲਣ ਵਾਲਾ ਸਿਰਫ ਇੱਕ ਪਰਮਾਤਮਾ ਹੈ। ਗੁਰਸਿੱਖ ਦੀਆਂ ਤਕਦੀਰਾਂ ਨੂੰ ਤਦਬੀਰਾਂ ਦੇ ਵਿੱਚ ਬਦਲਦਾ ਹੈ। ਗੁਰਸਿੱਖ ਨੇਕਰਮੀ ਹੁੰਦਾ। ਗੁਰਸਿੱਖ ਨੂੰ ਕਿਸੇ ਕਰਮ ਕਾਂਡ ਦੇ ਵਿੱਚ ਨਹੀਂ ਰੱਖਿਆ ਕਿ ਗੁਰਸਿੱਖੋ ਕੋਈ ਕਰਮ ਕਾਂਡ ਨਹੀਂ, ਕਦੀ ਕਿਸੇ ਜਾਦੂ ਟੂਣਿਆਂ ਵਿੱਚ ਵਿਸ਼ਵਾਸ ਨਹੀਂ ਕਰਨਾ, ਕਦੀ ਵੀ ਤੁਸੀਂ ਕਿਸੇ ਅਜਿਹੇ ਰੂਪ ਵਿੱਚ ਵਿਸ਼ਵਾਸ ਨਹੀਂ ਕਰਨਾ। ਕਿਉਂ? ਗੁਰਸਿੱਖ ਕੀ ਹੈ? ਜੇ ਗੁਰਸਿੱਖ ਹੈ ਤਾਂ ਉਹਦਾ ਵਿਸ਼ਵਾਸ ਉਹਦਾ ਪਰਮਾਤਮਾ ਹੈ। ਗੁਰਸਿੱਖ ਜੀਵੇ ਗੁਰ ਪਰਵਾਸੇ। ਗੁਰਸਿੱਖ ਦੀ ਅੰਤਰ ਆਤਮਾ ਵਿੱਚ ਪ੍ਰਭੂ ਦਾ ਵਿਸ਼ਵਾਸ ਇੱਕ ਐਸੇ ਰੂਪ ਵਿੱਚ ਹੋਣਾ ਚਾਹੀਦਾ ਹੈ। ਗੁਰਸਿੱਖ ਜੀਵੇ ਗੁਰ ਪਰਵਾਸੇ, ਪਰਮਾਤਮਾ ਦੇ ਉੱਪਰ ਗੁਰਸਿੱਖ ਦਾ ਵਿਸ਼ਵਾਸ ਇੱਕ ਐਸੇ ਰੂਪ ਦੇ ਵਿੱਚ ਹੋਣਾ ਚਾਹੀਦਾ। ਹੇ ਪਾਰ ਬ੍ਰਹਮ ਪਤ ਪਰਮੇਸ਼ਵਰ, ਮੇਰੇ ਜੀਵਨ ਦੀ ਡੋਰ ਤੇਰੇ ਹੱਥ ਵਿੱਚ ਹੈ, ਮੇਰਾ ਵਿਸ਼ਵਾਸ ਕਦੀ ਡੋਲੇ ਨਾ। ਕਿਉਂਕਿ ਗੁਰਸਿੱਖ ਤੇ ਸਦਾ ਹੀ ਭੁੱਲਦਾ ਹੈ। ਗੁਰਸਿੱਖ ਭੁੱਲੇ ਤੂੰ ਸਦਾ ਅਭੁੱਲੇ, ਅਭੁੱਲ ਦੇਣੀ ਨਾ ਕਦੇ ਸਜਾਈਆ। ਗੁਰਸਿੱਖ ਸਦਾ ਭੁੱਲਦਾ ਪਰ ਪਰਮਾਤਮਾ ਬਖਸ਼ਦਾ ਹੈ। ਗੁਰਸਿੱਖ ਭੁੱਲੇ ਤੂੰ ਸਦਾ ਅਭੁੱਲੇ, ਅਭੁੱਲ ਦੇਣੀ ਨਾ ਕਦੇ ਸਜਾਈਆ। ਕਿਸ ਕਰਕੇ? ਹਰ ਭਗਤੀ ਬੂਟਾ ਕਦੇ ਨਾ ਹੁੱਲੇ, ਭਗਤੀ ਦਾ ਬੂਟਾ ਕਦੀ ਹੁੱਲਦਾ ਨਹੀਂ। ਸਿੰਮਲ ਰੁੱਖ ਨਾ ਰੂਪ ਵਟਾਈਆ, ਕਿਉਂਕਿ ਗੁਰਸਿੱਖ ਦਾ ਰੂਪ ਇੱਕ ਸਿੰਮਲ ਰੁੱਖ ਦੀ ਤਰ੍ਹਾਂ ਕਦੀ ਵੀ ਨਹੀਂ ਬਣਦਾ। ਸਿੰਮਲ ਰੁੱਖ ਨੂੰ ਮਾਤ ਲੋਕ ਵਿੱਚ ਕੋਈ ਵਡਿਆਈ ਮਿਲੀ ਹੀ ਨਹੀਂ। ਹਰ ਭਗਤੀ ਬੂਟਾ ਕਦੇ ਨਾ ਹੁੱਲੇ, ਸਿੰਮਲ ਰੁੱਖ ਨਾ ਰੂਪ ਵਟਾਈਆ। ਗੁਰਸਿੱਖ ਜਿਹੜਾ ਵਾ ਉਹ ਕਦੀ ਸਿੰਮਲ ਵਾਂਗੂ ਬਣਦਾ ਹੀ ਨਹੀਂ। ਭਗਤੀ ਭਾਵਨਾ ਉਹ ਅੰਤਰ ਆਤਮਾ ਵਿੱਚ ਇੱਕ ਅਜਿਹਾ ਰੂਪ ਹੋਣੀ ਚਾਹੀਦੀ ਹੈ, ਜੋ ਗੁਰਸਿੱਖ ਸੰਸਾਰ ਦੇ ਵਿੱਚ ਆਪਣੇ ਪਰਮੇਸ਼ਵਰ ਦੇ ਚਰਨਾਂ ਦੇ ਨਾਲ ਜੁੜਿਆ ਹੈ, ਉਹ ਗੁਰਸਿੱਖ ਹਮੇਸ਼ਾ ਹੀ ਆਪਣੇ ਪਰਮਾਤਮਾ ਵੱਲੋਂ ਜਾਗਦਾ ਤੇ ਸੰਸਾਰ ਵੱਲੋਂ ਸੁੱਤਾ ਹੁੰਦਾ, ਕਿ ਉਹਦੀ ਅੰਤਰ ਆਤਮਾ ਆਪਣੇ ਪਰਮਾਤਮਾ ਦੇ ਚਰਨਾਂ ਦੀ ਰਿਣੀ ਹੋ ਜਾਂਦੀ ਹੈ। ਉਹਦੀ ਅੰਤਰ ਆਤਮਾ ਆਪਣੇ ਪ੍ਰਭੂ ਦੇ ਚਰਨਾਂ ਦੇ ਨਾਲ ਜੁੜ ਜਾਂਦੀ ਹੈ। ਸਰਬ ਹਰ ਸੰਗਤ ਜੀ, ਪਰਮਾਤਮਾ ਦੇ ਚਰਨਾਂ ਦਾ ਆਸਰਾ ਲੈਣਾ ਜੀਵਨ ਦੀ ਸਭ ਤੋਂ ਵੱਡੀ ਪ੍ਰਾਪਤੀ ਹੈ। ਜੇ ਕਿਰਪਾ ਹੈ ਤੇ ਸੰਸਾਰ ਵਿੱਚ ਅਸੀਂ ਹਰ ਕਦਮ ਅੱਗੇ ਵਧਦੇ ਹਾਂ। ਜੇਕਰ ਕਿਰਪਾ ਨਹੀਂ, ਤੇਰੀ ਕਿਰਪਾ ਤੋਂ ਬਿਨਾ ਜੀਵ ਰੁਲੇ ਮਿੱਟੀ ਖਾਕੀ, ਤੇਰੀ ਕਿਰਪਾ ਤੋਂ ਬਿਨਾ ਜੀਵ ਦੀ ਸੰਸਾਰ ਵਿੱਚ ਕੋਈ ਕੀਮਤ ਨਹੀਂ। ਇਸੇ ਤਰ੍ਹਾਂ ਸਰਬ ਹਰ ਸੰਗਤ ਜੀ, ਜੋ ਅੱਜ ਦਾ ਵਿਹਾਰ ਹੈ।
ਅਠਾਰਾਂ ਚੇਤ ਸ਼ਹਿਨਸ਼ਾਹੀ ਸਮਾਂ ਦਸ, ਇੰਜਣ ਸ਼ੈੱਡ, ਕੂਚਾ ਨੰਬਰ ਨੌ, ਮਕਾਨ ਨੰਬਰ ਸੱਤ ਸੌ ਨੌ, ਲੁਧਿਆਣਾ ਸ਼ਹਿਰ, ਨਿਰਵੈਰ ਸਿੰਘ ਦੇ ਗ੍ਰਹਿ। ਅੱਜ ਉਸੇ ਗ੍ਰਹਿ ਦੇ ਵਿੱਚ ਜਗ੍ਹਾ ਬਦਲੀ ਹੈ। ਤਰਨੀ ਕੇ ਹੈ ਪ੍ਰਭੂ, ਤਰਨੀ ਕੇ ਹੈ ਪ੍ਰਭੂ, ਕਿਰਪਾ ਕਰੇ ਨਾ ਕੋਈ ਬਿਨ ਤੁਧ। ਮਿਹਰਬਾਨ ਮੇਰ ਨਜ਼ਰੀ ਨਾ ਕੋਏ ਕਰਾਈਆ। ਮੈਂ ਬਸੁੱਧਾ ਹੋਈ ਬੇਸੁੱਧ, ਮੈਂ ਬਸੁੱਧਾ ਹੋਈ ਬੇਸੁੱਧ, ਸੁਧੀ ਵਧੀ ਸਮਝ ਨਾ ਪਾਈਆ। ਦਰੋਹੀ ਮੇਰੇ ਉੱਤੇ, ਦਰੋਹੀ ਮੇਰੇ ਉੱਤੇ ਹੋਣ ਵਾਲਾ ਜੁੱਧ, ਯੁਧਿਸ਼ਠਰ ਦਾ ਲੇਖਾ ਦੇ ਗਵਾਈਆ। ਤੂੰ ਕਲ ਜੁਗ ਜੀਵਾ ਨਿਰਮਲ ਕਰ ਦੇ ਬੁੱਧ, ਬਿਬੇਕ ਆਪ ਬਣਾਈਆ। ਕੂੜੀ ਕਿਰਿਆ ਤ੍ਰੈ ਗੁਣ ਮਾਇਆ, ਅਗਨੀ ਜਾਵੇ ਬੁਝ, ਮਮਤਾ ਮੋਹ ਨਾ ਕੋਏ ਜਲਾਈਆ। ਸਭ ਨੂੰ ਤੇਰਾ ਦੁਆਰਾ ਜਾਹੇ ਸੁਝ, ਆਤਮ ਪਰਮਾਤਮ ਮੇਲਾ, ਮੇਲਾ ਮੇਲਣਾ ਸਹਿਜ ਸੁਭਾਈਆ। ਮੈਂ ਨਿਮਾਣੀ, ਤਰਨੀ ਕਹਿ ਰਹੀ ਹੈ, ਮੈਂ ਨਿਮਾਣੀ ਨੇਹ ਕਰਮਣਾ, ਹੱਥ ਨਹੀਂ ਕੁਝ, ਖਾਲੀ ਝੋਲੀ ਦਿਆਂ ਵਖਾਈਆ। ਮੇਰੇ ਉੱਤੇ ਕਲ ਜੁਗ ਔਦ ਜਾਵੇ ਪੁੱਗ, ਅੱਗੇ ਪੰਧ ਨਾ ਕੋਏ ਵਖਾਈਆ। ਮੇਰਾ ਮਿਟਾ ਦੇ ਹਰਖ ਸੋਗ, ਚਿੰਤਾ ਗਮ ਦੇ ਗਵਾਈਆ। ਸ੍ਰਿਸ਼ਟੀ ਦ੍ਰਿਸ਼ਟੀ ਅੰਦਰ ਆਪਣੇ ਨਾਮ ਦਾ ਬਖਸ਼ ਦੇ ਜੋਗ, ਜੁਗਤੀ ਆਪਣੀ ਇੱਕ ਦਰੜਾਈਆ। ਪਾਪਾਂ ਭਾਰੀ ਉਤਾਰ ਦੇ ਬੋਝ, ਪਤਤ ਪੁਨੀਤ ਕਰ ਲਕਾਈਆ। ਹਰ ਹਿਰਦਾ ਦੇਣਾ ਸੋਧ, ਹਰ ਹਿਰਦਾ ਦੇਣਾ ਸੋਧ, ਸਤਿਗੁਰ ਸ਼ਬਦ ਸ਼ਬਦ ਦਰੜਾਈਆ। ਤੇਰਾ ਨਾਮ ਨਿਧਾਨਾ ਸ਼੍ਰੀ ਭਗਵਾਨਾ, ਇੱਕੋ ਹੋਵੇ ਜੋਗ। ਕਲਮਾ ਕਾਇਨਾਤ ਇੱਕ ਦਰੜਾਈਆ। ਜੋਤੀ ਜੋਤ ਸਰੂਪੀ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਧੁਰ ਦਾ ਵਰ, ਦੇਵਨ ਹਾਰ ਤੇਰੇ ਵਡਿਆਈਆ। ਸਰਬਹਰ ਸੰਗਤ ਜੀ, ਤਰਨੀ ਕੀ ਸਵਾਲ ਜਵਾਬ ਕਰੇ ਕਿ ਪਰਮੇਸ਼ਰ ਹਰ ਇੱਕ ਦਾ ਹਿਰਦਾ ਸੋਤੇ, ਹਰ ਦੇ ਉੱਪਰ ਆਪਣੀ ਕਿਰਪਾ ਕਰਦੇ, ਕਿਉਂਕਿ ਕਿਰਪਾ ਤੋਂ ਰਹਿਮਤ ਤੋਂ ਬਿਨਾਂ ਸੰਸਾਰ ਵਿੱਚ ਕੁਝ ਵੀ ਨਹੀਂ। ਤੇਰੀ ਕਿਰਪਾ ਸਭ ਦੇ ਕਾਜ ਸਵਾਰਦੀ, ਇਹ ਸੰਗਤ ਭੁੱਖੀ ਤੇਰੇ ਦਰਸ ਦੀਦਾਰ ਦੀ। ਇਸ ਦੇ ਨਾਲ ਹੀ ਮੈਂ ਸ਼ਹਿਨਸ਼ਾਹ ਜਰਨਾ ਬਸ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਰਬਤ ਸੰਗਤ ਜੀਓ।